ਇੱਕ ਨੌਜਵਾਨ ਵੀਰ ਜਿਹੜੇ ਕਿ ਇੱਕ ਦੀ ਉਮਰ ਕਹਿ ਸਕਦੇ ਹਾਂ ਵੀਹ ਕੁ ਸਾਲ ਔਰ ਇੱਕ ਦੀ ਤੀਹ ਔਰ ਪੈਂਤੀ ਸਾਲ ਦੇ ਵਿਚਕਾਰ ਇਹਨਾਂ ਦੋਨਾਂ ਦੀ ਉਮਰ ਹੈ। ਇਹ ਨਕੋਦਰ ਤੋਂ ਦੱਸਣ ਦੇ ਮੁਤਾਬਕ ਆ ਵੀ ਇਹ ਨਕੋਦਰ ਤੋਂ ਅਮੋਹ ਜਾ ਰਹੇ ਸੀਗੇ ਤੇ ਤਲਵੰਡੀ ਪਿੰਡ ਦੇ ਕੋਲੇ ਆ ਕੇ ਪਤਾ ਨਹੀਂ ਕੀ ਕਾਰਨ ਬਣਿਆ ਜਾਂ ਕੋਈ ਇਹਨਾਂ ਦਾ ਕੋਈ ਮੂਹਰੇ ਵਾਹਨ ਆ ਜਾਂ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਰੋਡ ਡਿਵਾਈਡਰ ਸੈਂਟਰ ਹੁੰਦਾ ਉਹਦੇ ਵਿੱਚ ਜਾ ਕੇ ਜਿਹੜੀ ਕਿ ਇਹਨਾਂ ਦੀ ਗੱਡੀ ਟਕਰਾਈ ਆ, ਜਿਸ ਨਾਲ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਸੀ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਂ ਨੂੰ ਜਿਹੜੇ ਕਿ ਐਮਰਜੈਂਸੀ ਗੱਡੀ ਰਾਹੀਂ ਇਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਲਿਆਂਦਾ ਗਿਆ ਤੇ ਜਿੱਥੇ ਇੱਕ ਨੂੰ ਡਾਕਟਰ ਸਾਹਿਬਾਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਮ੍ਰਿਤਕ ਘੋਸ਼ਿਤ ਕਰ ਦਿੱਤਾ ਕਿਉਂਕਿ ਅਸੀਂ ਸਮੂਹ ਸੰਗਤ ਜਿੰਨੀ ਵੀ ਮੋਗੇ ਸ਼ਹਿਰ ਦੀ ਸੰਗਤ ਜਾਂ ਪਿੰਡਾਂ ਸ਼ਹਿਰਾਂ ਤੋਂ ਜਿਹੜੀ ਕਿ ਮੋਗੇ ਦੇ ਵਿੱਚ ਐਂਟਰ ਕਰਦੀ ਆ, ਸਾਰੇ ਭੈਣ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿਉਂਕਿ ਸਾਨੂੰ ਇਹ ਜਿਹੜੇ ਵੀਰਾਂ ਦਾ ਦੋਨਾਂ ਦਾ ਐਕਸੀਡੈਂਟ ਹੋਇਆ ਸੀ, ਇੱਥੇ ਸਿਵਲ ਹਸਪਤਾਲ ਆਉਂਦਿਆਂ ਇੰਨੀ ਦਿੱਕਤ ਆਈ, ਜਿਹੜੀ ਕਿ ਸੰਗਤ ਆ ਉਹ ਆਪਣੇ ਗੱਡੀਆਂ ਦੇ ਵਿੱਚ ਮੋਬਾਇਲ ਕੰਨ ਨੂੰ ਲੱਗੇ ਆ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਮਤਲਬ ਨਹੀਂ। ਜੇ ਹੋ ਸਕਦਾ ਸੀ ਕਿ ਜੇ ਇਸ ਟਾਈਮ ਸਿਰ ਪਹੁੰਚ ਜਾਂਦਾ ਤੇ ਵੀਰ ਇਸ ਦੀ ਜਾਨ ਬਚ ਸਕਦੀ ਸੀ। ਤੇ ਬਹੁਤ ਅਫਸੋਸ ਨਾਲ ਇਹ ਦੱਸਣਾ ਪੈ ਰਿਹਾ ਕਿਉਂਕਿ ਜਿਹੜੇ ਕਿ ਇਸ ਵੀਰ ਨੂੰ ਇੱਕ ਨੂੰ ਮ੍ਰਿਤਕ ਘੋਸ਼ਿਤ ਕਰਤਾ ਤੇ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ, ਜਿਸ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਰੈਫਰ ਕਰ ਲਿਆ ਗਿਆ। ਸੰਗਤ ਦੇ ਚਰਨਾਂ 'ਚ ਬੇਨਤੀ ਦੁਬਾਰਾ ਫਿਰ ਕਰਦੇ ਹਾਂ ਵੀ ਭੈਣ ਭਰਾਵਾਂ ਦੇ ਚਰਨਾਂ 'ਚ, ਕਿਉਂਕਿ ਜਦੋਂ ਵੀ ਕੋਈ ਐਮਰਜੈਂਸੀ ਗੱਡੀ ਹੁੰਦੀ, ਚਾਹੇ ਤੁਹਾਡਾ ਜਿੱਡਾ ਵੀ ਜ਼ਰੂਰੀ ਰੁਝੇਵੇਂ ਕੰਮ ਹੋਣ, ਤੇ ਐਮਰਜੈਂਸੀ ਗੱਡੀ ਨੂੰ ਦੇਖ ਕੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਛੋਟੇ ਬੱਚੇ ਜਿਹੜੇ ਕਿ ਹੈਗੇ ਗੱਡੀਆਂ ਚਲਾਉਂਦੇ ਆ, ਉਹ ਰਸਤਾ ਜ਼ਰੂਰ ਦੇਣ। ਜੇ ਹੋ ਸਕਦਾ ਸੀ ਇਸ ਵੀਰ ਦੀ ਜਾਨ ਬਚ ਸਕਦੀ।
ਇਹ ਰਾਸਤਾ ਨਹੀਂ ਮਿਲਿਆ ਜੀ, ਕੀ ਗੱਲ?
ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ?
ਮੈਂ ਉਹਦੇ ਦੱਸਣ ਦੇ ਮੁਤਾਬਕ ਆ ਜਿਹੜਾ ਕਿ ਇਹਨਾਂ ਦਾ ਛੋਟਾ ਜਿਹੜਾ ਇੱਕ ਗੱਡੀ ਚਲਾ ਚਾਲਕ ਸੀਗਾ, ਉਹ ਵੀਰ ਦੱਸਦਾ ਕਹਿੰਦਾ ਮੋਹ ਦਾ ਅਸੀਂ ਨਕੋਦਰ ਤੋਂ ਆ ਰਹੇ ਸੀ।
ਇਹ ਰਾਸਤਾ ਨਹੀਂ ਮਿਲਿਆ ਸੀ ਐਂਬੂਲੈਂਸ ਨੂੰ, ਕਿੰਨੀ ਕੁ ਦਿੱਕਤ ਆਈ ਹੈ?
ਰਸਤਾ ਤਾਂ ਜੀ ਦੋ ਵਾਰ ਤਾਂ ਅਸੀਂ ਮੇਨ ਚੌਂਕ ਦੇ ਵਿੱਚ ਉਤਰ ਕੇ ਗੱਡੀਆਂ ਨੂੰ ਹੱਥ ਦੇ ਦੇ ਕੇ ਸਾਈਡਾਂ ਤੇ ਕਰਵਾਇਆ ਵਾ, ਕਿਉਂਕਿ ਇਹ ਜਿਹੀਆਂ ਜਿਹੜੀਆਂ ਹਾਲਤਾਂ ਦੇ ਵਿੱਚ ਜਾਣੀ ਕਿ ਇਸ ਜਿਹੇ ਸਮੇਂ ਦੇ ਵਿੱਚ ਜੇ ਸੰਗਤ ਨਾਲ ਲੜਦੇ ਹਾਂ ਜਾਂ ਕਿ ਭਿੜਦੇ ਹਾਂ, ਫਿਰ ਸਮਾਜ ਸੇਵਾ ਸੁਸਾਇਟੀ ਨੂੰ ਲੋਕ ਉਂਗਲ ਕਰਨਗੇ ਵੀ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਲੜਦੇ ਆ। ਪਰ ਮੈਂ ਇੱਕ ਬੇਨਤੀ ਕਰਦਾ ਕਿਉਂਕਿ ਐਮਰਜੈਂਸੀ ਦੇ ਹਾਲਾਤਾਂ ਵਿੱਚ ਖਾਸ ਕਰਕੇ ਜਿਹੜੀਆਂ ਐਮਰਜੈਂਸੀ ਗੱਡੀਆਂ ਉਹਨਾਂ ਨੂੰ ਰਸਤਾ ਪਹਿਲ ਦੇ ਆਧਾਰ 'ਤੇ ਦਿਓ, ਕਿਉਂਕਿ ਇੱਕ ਇੱਕ ਮਿੰਟ ਕੀਮਤੀ ਹੁੰਦਾ, ਇੱਕ ਇੱਕ ਸਕਿੰਟ ਕੀਮਤੀ ਹੁੰਦਾ। ਜੇ ਅੱਜ ਇੱਥੇ ਸਿਵਲ ਹਸਪਤਾਲ ਹੀ ਪਹੁੰਚ ਮਤਲਬ ਕਿ ਟਾਈਮ ਸਿਰ ਪਹੁੰਚ ਜਾਂਦੇ ਤਾਂ ਹੋ ਸਕਦਾ ਸੀ ਇਸ ਵੀਰ ਦੀ ਜਾਨ।
ਇਹ ਕਿੱਥੋਂ ਦੇ ਰਹਿਣ ਵਾਲੇ, ਇਹ ਕੁਝ ਪਤਾ ਲੱਗਾ?
ਮੈਂ ਮੌਤ ਦੇ ਦੱਸਦੇ ਆ ਕਿਉਂਕਿ ਇੱਕ ਭਰਾ ਦੀ ਤਾਂ ਦੇਖਣ ਦੇ ਆ ਜਿਹੜੀ ਪੈਂਟ ਦੇ ਵਿੱਚੋਂ ਗੋਲੀਆਂ ਵਾਲਾ ਪੱਤਾ ਵੀ ਨਸ਼ੇ ਵਾਲਾ ਨਿਕਲਿਆ ਵਾ, ਤੇ ਪਰ ਉਹ ਪਰਿਵਾਰ ਜਾਣਦਾ ਜਾਂ ਡਾਕਟਰ ਸਾਹਿਬਾਨ ਦੱਸਦੇ ਵੀ ਉਹਨਾਂ ਨੇ ਨਸ਼ਾ ਕੀਤਾ ਸੀ ਜਾਂ ਨਹੀਂ ਕੀਤਾ ਸੀ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਨਾਲ ਤਾਂ ਇਹੀ ਹੁੰਦਾ ਵੀ ਜਿਹੜੀ ਕਿ ਵੀਰ ਜ਼ਖਮੀ ਹੋਇਆ ਜਾਂ ਨਾ ਅੱਜ ਕੱਲ੍ਹ ਤੋਂ ਸਿਵਲ ਹਸਪਤਾਲ ਮੋਗਾ
ਇਹ ਹਾਦਸਾ ਹਾਦਸਾ
ਟੋਟਲ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਇਹ ਟੋਟਲ ਦੋ ਜਾਣੇ ਸੀ, ਇੱਕ ਦੀ ਉਮਰ ਕਰੀਬ ਵੀਹ ਔਰ ਪੱਚੀ ਸਾਲ ਦੇ ਵਿੱਚ ਸੀ, ਜਿਹੜਾ ਦੂਸਰਾ ਉਹਦੀ ਤੀਹ ਔਰ ਪੈਂਤੀ ਦੇ ਵਿਚਕਾਰ ਆ।
ਕਿੰਨੇ ਟੋਟਲ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਇਹ ਡਿਵਾਈਡਰ 'ਚ ਗੱਡੀ ਟਕਰਾਈ ਹੈ ਜੀ, ਗੱਡੀ ਕਿਹੜੀ ਸੀ?
ਇਹ ਡਿਵਾਈਡਰ ਦੇ ਨਾਲ ਟਕਰਾਈ ਆ ਤੇ ਗੱਡੀ ਬੁਰੀ ਤਰ੍ਹਾਂ ਚਕਨਾਚੂਰ ਹੋ ਗਈ ਆ ਤੇ ਗੰਭੀਰ ਰੂਪ ਦੇ ਵਿੱਚ ਜਿਹੜਾ ਕਿ ਸਾਈਡ ਤੇ ਵੀਰ ਬੈਠਾ ਸੀ, ਜਿਸ ਦੀ ਹੁਣ ਡੈਥ ਹੋ ਗਈ ਆ ਉਹ ਭਰਾ।
ਕਿਹੜੀ ਗੱਡੀ ਸੀ, ਕੁਝ ਪਤਾ ਲੱਗਾ ਜੀ?
ਗੱਡੀ ਤਾਂ ਕਿਉਂਕਿ ਜੀ ਮੌਕੇ ਤੇ ਫਿਰ ਗੱਡੀਆਂ ਨਹੀਂ ਵੇਖੀਆਂ ਜਾਂਦੀਆਂ, ਕਿਉਂਕਿ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬ ਨੂੰ ਇਹੀ ਹੁੰਦਾ ਵਾ ਜਿਹੜੇ ਵੀ ਵੀਰ ਜ਼ਖਮੀ ਹੋਇਆ, ਭੈਣ ਜ਼ਖਮੀ ਹੋਈ ਆ, ਉਹਨੂੰ ਜਲਦ ਤੋਂ ਜਲਦ ਕੀ ਐਮਰਜੈਂਸੀ ਵਿੱਚ ਦਾਖਲ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਕਸੀਡੈਂਟ ਦੇ, ਇੱਕ ਸੀ ਮਨਦੀਪ ਸਿੰਘ ਤੇ ਇੱਕ ਹੈਗਾ ਹੈ ਮਨਪ੍ਰੀਤ ਸਿੰਘ। ਤੇ ਜਿਹੜਾ ਮਨਪ੍ਰੀਤ ਸਿੰਘ ਸੀ, ਉਹ ਤਾਂ ਜਦ ਸਾਡੇ ਕੋਲ ਆਇਆ ਉਸ ਟਾਈਮ ਤਾਂ ਬਰੋਡ ਡੈਡ ਹੀ ਸੀ ਉਹ ਤਾਂ ਕਹਿ ਲਓ ਤੁਸੀਂ।
ਤੇ ਜਿਹੜਾ ਦੂਸਰਾ ਪੇਸ਼ੈਂਟ ਸੀ ਮਨਦੀਪ ਸਿੰਘ, ਉਹਦੀ ਕਾਫੀ ਸੀਰੀਅਸ ਕੰਡੀਸ਼ਨ ਸੀ, ਤਾਂ ਅਸੀਂ ਉਹਨੂੰ ਫਰੀਦਕੋਟ ਰੈਫਰ ਕੀਤਾ ਹੈ।
ਇਹਨਾਂ ਦੀ ਏਜ ਕਿੰਨੀ ਹੈ ਦੋਨਾਂ ਦੀ?
ਤੇ ਜਿਹੜਾ ਮਨ ਮਨਪ੍ਰੀਤ ਸਿੰਘ ਹੈ ਉਹ ਕਰੀਬ ਚਾਲੀ ਸਾਲ ਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕਰੀਬ ਕਰੀਬ ਬਾਈ ਸਾਲ ਦਾ ਹੈ ਮੁੰਡਾ।
ਕੁਛ ਪਤਾ ਲੱਗਿਆ ਕਿੱਦਾਂ ਹੋਇਆ ਸੀ ਐਕਸੀਡੈਂਟ?
ਮਤਲਬ ਉਹ ਤਾਂ ਕਹਿ ਰਹੇ ਸੀ ਕਿ ਅਸੀਂ ਗੱਡੀ ਵਿੱਚ ਜਾ ਰਹੇ ਸੀ, ਉਸ ਟਾਈਮ ਹੋਇਆ, ਸਾਡੀ ਟੱਕਰ ਹੋਈ ਹੈ ਕੁਛ।
ਤੇ ਇੱਕ ਜਿਹੜਾ ਬ੍ਰੌਡ ਡੈਡ ਹੀ ਆਇਆ ਜਾਂ ਇੱਥੇ ਆ ਕੇ ਡੈਡ?
ਹੂੰ ਨਹੀਂ ਨਹੀਂ ਉਹ ਬਰੋਡ ਡੈਡ ਹੀ ਆਇਆ ਸੀ ਇੱਥੇ ਸਾਡੇ ਕੋਲ ਨਾ।
ਦੂਸਰੇ ਦੀ ਕੰਡੀਸ਼ਨ ਕਿਸ ਤਰ੍ਹਾਂ ਸੀ?
ਦੂਸਰੇ ਦੀ ਕਾਫੀ ਸੀਰੀਅਸ ਸੀ, ਇੱਦਾਂ ਲੱਗ ਰਿਹਾ ਸੀ ਕਿ ਉਹਦੀ ਨਾ ਐਬਡੋਮੀਨਲ ਇੰਜਰੀ ਹੈ, ਜਿਹੜੇ ਔਰਗਨਸ ਹੈ ਉਹਨਾਂ 'ਤੇ ਇੰਜਰੀ ਵੱਜੀ ਹੈ, ਤਾਂ ਫਿਰ ਅਸੀਂ ਉਹਦੇ ਲਈ ਉਹਨੂੰ ਫਰੀਦਕੋਟ ਰੈਫਰ ਕੀਤਾ।